ਡਾਕਟਰ ਚੀਮਾ ਨੇ ਅੱਜ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਜਿਹੜਾ ਹੈ, ਉਹ ਬੜੇ ਚਤੁਰਾਈ ਨਾਲ ਟਾਲਣ ਦੀ ਕੋਸ਼ਿਸ਼ ਕੀਤੀ ਹੈ। ਚੋਰ ਚੋਰੀ ਕਰਦਾ ਫੜਿਆ ਗਿਆ। ਤੁਹਾਡੇ ਪਾਰਟੀ ਪ੍ਰਧਾਨ ਦੇ ਜਿਹੜੇ ਅਨਾਉਂਸਮੈਂਟ ਹੈ, ਉਹਦੇ ਤੇ ਐਸਜੀਪੀਸੀ ਵੱਲੋਂ ਆਇਆ ਹੋਇਆ ਡੀਜ਼ਲ ਤੁਹਾਡਾ ਹਲਕਾ ਇੰਚਾਰਜ ਵੀਡੀਓ ਦੇ ਵਿੱਚ ਕੈਦ ਹੋ ਗਿਆ, ਸਾਰਾ ਕੁਝ ਸਾਹਮਣੇ ਆ ਗਿਆ। ਤੁਸੀਂ ਉਹਦਾ ਸਿੱਧੇ ਤੌਰ ਤੇ ਜਵਾਬ ਦੇਣ ਦੀ ਬਜਾਏ ਤੇ ਦੂਜਿਆਂ ਨੂੰ ਨਜ਼ਰ ਵੱਟੂ ਦੱਸਦੇ ਆ। ਚੀਮਾ ਸਾਹਿਬ, ਇਹ ਗੱਲ ਰੁਕਣੀ ਨਹੀਂ ਇੱਥੇ। ਅੱਜ ਅਸੀਂ ਧਾਮੀ ਸਾਹਿਬ ਤੋਂ ਵੀ ਪੁੱਛ ਲਈ ਹੈ ਕਿ ਡਿਟੇਲ ਮੁਹੱਈਆ ਕਰਾਓ ਕਿ ਕਿਹੜਾ ਸਮਾਨ ਕਿਹੜੀ ਤਰੀਕ ਨੂੰ ਕਿੱਥੇ ਕਿੱਥੇ ਕੀ ਕੀ ਭੇਜਿਆ ਹੈ। ਤੇ ਇਹ ਜਿਹੜੇ ਤੁਹਾਡੇ ਐਲਾਨ ਹੈ ਤੇ ਜਿਹੜਾ ਸਮਾਨ ਭੇਜਿਆ, ਇਹ ਲਗਭਗ ਬਰਾਬਰ ਨਿਕਲੂਗਾ ਔਰ ਫਿਰ ਪਬਲਿਕ ਨੂੰ ਹੋਰ ਜਨਤਕ ਕਰਾਂਗੇ। ਔਰ ਮੈਂ ਇੱਥੋਂ ਤੱਕ ਕਹੂੰਗਾ ਕਿ ਜਿਹੜਾ ਤੁਸੀਂ ਪਾਰਟੀ ਦੇ ਵਿੱਚ ਫੈਸਲਾ ਕਰਕੇ ਐਲਾਨ ਕੀਤਾ ਕਿ ਅਸੀਂ ਕਣਕ ਦਾ ਬੀਜ ਦੇਵਾਂਗੇ, ਕੱਲ੍ਹ ਅੰਤਰਿਮ ਕਮੇਟੀ 'ਚ ਉਹੀ ਫੈਸਲਾ ਹੋ ਗਿਆ। ਤੁਸੀਂ ਕਿਹਾ ਡੀਜ਼ਲ ਦੇਵਾਂਗੇ, ਅੰਤਰਿਮ ਕਮੇਟੀ 'ਚ ਉਹੀ ਫੈਸਲਾ ਹੋ ਗਿਆ। ਮਤਲਬ ਪੰਜਾਬ ਦੀ ਜਨਤਾ ਪਹਿਲਾਂ ਤਾਂ ਸਿਰਫ ਸ਼ੱਕ ਕਰਦੀ ਸੀ, ਹੁਣ ਉਹ ਗੱਲਾਂ ਯਕੀਨ 'ਚ ਬਦਲ ਗਈਆਂ ਕਿ ਜੋ ਤੁਸੀਂ ਅਨਾਉਂਸਮੈਂਟ ਕਰਦੇ ਹੋ, ਉਹ ਐਸਜੀਪੀਸੀ ਦੇ ਗੋਲਕ ਦੇ ਪੈਸੇ ਦੇ ਵਿੱਚੋਂ ਉਹਦੀ ਪੂਰਤੀ ਕਰਦੇ ਹੋ, ਜਿਹੜਾ ਕਿ ਬਹੁਤ ਮੰਦਭਾਗੀ ਗੱਲ ਹੈ, ਮਾੜੀ ਗੱਲ ਹੈ। ਐਸਜੀਪੀਸੀ ਨੂੰ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ, ਪਰ ਸੁਖਬੀਰ ਸਿੰਘ ਬਾਦਲ ਤੇ ਤੁਹਾਡੇ ਹਲਕਾ ਇੰਚਾਰਜਾਂ ਦੇ ਰਾਹੀਂ ਨਹੀਂ ਕਰਨੀ ਚਾਹੀਦੀ। ਸਿੱਧਾ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਾਂ ਜਨਤਾ ਦੇ ਵਿੱਚ ਜਾ ਕੇ ਆਪ ਸੇਵਾ ਕਰਨੀ ਚਾਹੀਦੀ ਹੈ। ਐਸਜੀਪੀਸੀ ਦੇ ਨੁਮਾਇੰਦੇ ਕਰਨ, ਐਸਜੀਪੀਸੀ ਦੇ ਮੁਲਾਜ਼ਮ ਕਰਨ, ਖੁਦ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਾ ਕੇ ਕਰਨ।